ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਸਫ਼ਰ ਚੱਲ ਰਿਹਾ ਅੰਮ੍ਰਿਤਸਰ ਸਾਹਿਬ ਦਾ, ਜਿੰਨੇ ਵੀ ਹਿਸਟਰੀਕਲ ਪਲੇਸਿਸ ਨੇ ਸਾਰੀਆਂ ਦਿਖਾ ਰਿਹਾ। ਤੇ ਇਸ ਨਵੀਂ ਵੀਡੀਓ ਦੇ ਵਿੱਚ ਆਪਾਂ ਦਿਖਾਵਾਂਗੇ jallianwala baag ਤੇ ਬਾਹਰੋਂ ਤੋਂ ਕਿੱਥੋਂ ਕਿਵੇਂ ਜਾਣਾ ਤੇ ਕਿਵੇਂ ਅੰਦਰ ਕੀ ਕੁਝ ਹੋਇਆ, ਸਾਰਾ ਦਿਖਾਵਾਂਗੇ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਜੀ ਚੱਲੀਏ।
ਇਹ ਜਿਹੜਾ ਤੁਸੀਂ ਸਟੈਚੂ ਬਣਿਆ ਦੇਖ ਸਕਦੇ ਹੋ, ਇਹ ਜਿਹੜੇ ਸਿਰ ਤੁਸੀਂ ਦੇਖ ਰਹੇ ਹੋ ਜੀ, ਇਹ jallianwala bagh ਦੇ ਕਤਲੇਆਮ ਦੇ ਵਿੱਚ ਜੋ ਵੀ ਸਿੱਖ ਔਰਤਾਂ, ਬੱਚੇ, ਬੁੱਢੇ, ਜਵਾਨ ਜੋ ਵੀ ਸ਼ਹੀਦ ਹੋਏ ਸੀ, ਆ ਉਹਨਾਂ ਦੇ ਨਾਮ ਨੇ ਅਤੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ। ਅਤੇ ਆਹ ਸਾਹਮਣੇ ਆ ਜੀ ਇਹ jallianwala bagh ਅਤੇ ਇਸ ਸਟੈਚੂ ਦੇ ਸਾਹਮਣੇ ਹੀ jallianwala bagh ਆ ਜੀ। ਅਤੇ ਹੁਣ ਚੱਲਦੇ ਹਾਂ ਜੀ ਅੰਦਰ, ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ। ਅਤੇ ਇਹੀ ਉਦੋਂ ਰਸਤਾ ਸੀ ਜੀ ਇੰਨਾ ਕੁ, ਆਹ ਦੇਖ ਸਕਦੇ ਹੋ ਵੀ ਕਿੰਨਾ ਕੁ ਰਸਤਾ ਸੀ। 13 ਅਪ੍ਰੈਲ 1919 ਨੂੰ jallianwala bagh ਦੇ ਵਿੱਚ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਇਕੱਠੇ ਹੋਏ ਸੀ ਬ੍ਰਿਟਿਸ਼ ਸਰਕਾਰ ਦੇ ਵਿਰੁੱਧ। ਅਤੇ ਆਹ ਦੇਖ ਸਕਦੇ ਹੋ ਛੋਟਾ ਜਿਹਾ ਰਸਤਾ, ਉਸੇ ਰਸਤੇ ਦੇ ਵਿੱਚ ਤੁਹਾਨੂੰ ਇਹ ਸਟੈਚੂ ਬਣੇ ਨਜ਼ਰ ਆਉਣਗੇ, ਜਿਹੜੇ ਲੋਕ ਬੀਬੀਆਂ ਬੱਚਿਆਂ ਨੂੰ ਲਈ ਸ਼ਾਂਤਮਈ ਤਰੀਕੇ ਦੇ ਨਾਲ ਅੰਦਰ ਜਾਣ ਦਾ ਸੰਕੇਤ ਦੇ ਰਹੇ ਨੇ ਅਤੇ ਅੰਦਰ ਜਾ ਰਹੇ ਨੇ ਜੀ। ਅਤੇ ਹੁਣ ਤੁਹਾਨੂੰ ਚੱਲ ਕੇ ਅੰਦਰ ਦਿਖਾਉਣਾ ਵੀ ਅੰਦਰ ਦਾ ਕੀ ਮਾਹੌਲ ਆ, ਕੀ ਕੁਝ ਦੇਖਣ ਨੂੰ ਇੱਥੇ। ਅਤੇ ਹਜੇ ਵੀ ਮਤਲਬ ਅੰਦਰ ਗੋਲੀਆਂ ਦੇ ਨਿਸ਼ਾਨ ਹਜੇ ਵੀ ਮੌਜੂਦ ਨੇ, ਉਹ ਵੀ ਦਿਖਾਵਾਂਗੇ। ਅਤੇ ਇੱਕ ਖੂਨੀ ਖੂਹ ਹੈ ਜੀ, ਉਸਨੂੰ ਕਿਉਂ ਖੂਨੀ ਖੂਹ ਕਿਹਾ ਜਾਂਦਾ ਅਤੇ ਸਾਰੀ ਗੱਲਬਾਤ ਕਰਾਂਗੇ। ਸੋ ਆਪਾਂ ਪਹੁੰਚ ਗਏ ਹਾਂ ਐਂਟਰੀ ਗੇਟ ਤੋਂ ਅੰਦਰ ਅਤੇ ਇਹ ਉਹ ਮੇਨ ਅਸਥਾਨ ਹੈ ਜੀ ਜਿੱਥੇ ਅੰਦਰ ਐਂਟਰੀ ਨਾਲ ਹੀ ਆ ਸਾਹਮਣੇ ਟੋਪੋਗ੍ਰਾਫੀ ਗੈਲਰੀ ਨਜ਼ਰ ਆਊਗੀ ਜੀ, ਦੋਹੇ ਪਾਸੇ ਬਣੀ ਹੋਈ ਹੈ jallianwala bagh ਦੇ, ਜਿਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਉਸ ਸਮੇਂ ਦੇ ਵਰਤਾਂਤ ਨੂੰ ਦਰਸਾਇਆ ਗਿਆ ਵੀ ਕਿਸ ਤਰ੍ਹਾਂ ਗੋਲੀਆਂ ਚੱਲੀਆਂ ਸੀ, ਕਿਸ ਤਰ੍ਹਾਂ ਜੋ ਵੀ ਉਸ ਸਮੇਂ ਦਾ ਮਤਲਬ ਵਰਤਾਂਤ ਸੀ, ਉਹ ਸਾਰਾ ਕੁਝ ਉਸ ਦੇ ਵਿੱਚ ਉਹ ਕਰਿਆ ਹੋਇਆ, ਦਰਸਾਇਆ ਹੋਇਆ। ਅਤੇ ਆਪਾਂ ਚੱਲਦੇ ਹਾਂ ਜੀ ਸਭ ਤੋਂ ਪਹਿਲਾਂ ਟੋਪੋਗ੍ਰਾਫੀ ਗੈਲਰੀ ਦੇ ਵਿੱਚ ਇੱਕ ਪਾਸੇ। ਅਤੇ ਆਹ ਦੇਖ ਸਕਦੇ ਹੋ ਜੀ, ਇੱਥੋਂ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ ਸੀ ਅਤੇ ਰਸਤਾ ਬੰਦ ਕਰ ਲਿਆ ਸੀ, ਕਿਉਂਕਿ ਛੋਟਾ ਜਿਹਾ ਰਸਤਾ ਸੀ, ਲੋਕ ਬਹੁਤ ਜ਼ਿਆਦਾ ਇਕੱਠੇ ਹੋਏ ਹੋਏ ਸੀ। ਅਤੇ ਚਲੋ ਜੀ, ਸੋ ਤੁਹਾਨੂੰ ਹੁਣ ਗੈਲਰੀ ਦਿਖਾਉਂਦੇ ਹਾਂ ਅੰਦਰ ਚੱਲ ਕੇ, ਜਿੱਥੇ ਉਸ ਸਮੇਂ ਦੇ ਵਰਤਾਂਤ ਨੂੰ ਦਰਸਾਇਆ ਗਿਆ।
ਗੈਲਰੀ ਦੇ ਵਿੱਚ jallianwala baag ਵਿੱਚ ਜੋ ਹੱਤਿਆਕਾਂਡ ਹੋਇਆ ਸੀ, ਉਸਦੇ ਜੋ ਵੀ ਮਤਲਬ ਉਸ ਟਾਈਮ ਦੇ ਸਾਹਿਤਕਾਰ ਸੀ ਜਾਂ ਅਖਬਾਰ ਸੀ, ਉਹਨਾਂ ਨੇ ਜੋ ਵੀ jallianwala baag ਦੇ ਸੰਬੰਧਿਤ ਖਬਰਾਂ ਲਾਈਆਂ ਸੀ, ਉਹ ਸਾਰੀਆਂ ਇੱਥੇ ਲਿਖੀਆਂ ਹੋਈਆਂ ਨੇ। ਜਾਂ ਉਸ ਸਮੇਂ ਦੇ ਮਹਾਨ ਕਵੀ ਸੀ, ਉਹਨਾਂ ਵੱਲੋਂ ਕੀ ਬੋਲਿਆ ਗਿਆ ਸੀ, ਸਾਰਾ ਕੁਝ ਇਸ ਸਥਾਨ ਦੇ ਉੱਤੇ ਮੌਜੂਦ ਹੈ ਜੀ। ਅਤੇ ਬਾਕੀ ਆਹ ਤੁਸੀਂ ਦੇਖ ਸਕਦੇ ਹੋ, ਸਿਪਾਹੀ ਗੋਲੀਆਂ ਚਲਾ ਰਹੇ ਨੇ ਅਤੇ ਉੱਧਰ ਪੂਰਾ ਨਕਸ਼ਾ ਬਣਿਆ ਹੋਇਆ jallianwala bagh ਦਾ। ਅਤੇ ਇਹ ਹੈ ਜੀ ਆਰਟ ਗੈਲਰੀ ਦੇ ਵਿੱਚ, ਅਤੇ ਜਿਹੜੇ ਦੂਜੇ ਪਾਸੇ ਆਰਟ ਗੈਲਰੀ ਆ, ਉਹਦੇ ਵਿੱਚ ਫੋਟੋ ਲੱਗੇ ਹੋਏ ਨੇ ਜੀ ਸੂਰਮਿਆਂ ਦੀਆਂ, ਜਿਹਨਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਜਾਂ ਦੇਸ਼ ਕੌਮ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਹਿੱਸਾ ਪਾਇਆ, ਉਹਨਾਂ ਦੇ ਸਾਰਿਆਂ ਦਾ ਮਤਲਬ ਉਸ ਜਗ੍ਹਾ ਦੇ ਉੱਤੇ ਫੋਟੋਆਂ ਜਾਂ ਉਹਨਾਂ ਦੀਆਂ ਨਿਸ਼ਾਨੀਆਂ ਪਈਆਂ ਨੇ। ਹੁਣ ਆ ਗਏ ਜੀ ਆਪਾਂ ਗੈਲਰੀ ਤੋਂ ਬਾਹਰ ਤੇ ਆ ਦੇਖ ਸਕਦੇ ਹੋ ਜੀ, ਦੇਸ਼ ਦੇ ਕੋਨੇ-ਕੋਨੇ ਤੋਂ ਇੱਥੇ ਲੋਕ ਆਉਂਦੇ ਨੇ। ਕੁਛ ਅੱਜ 12 ਤਰੀਕ ਆ, 12 ਅਪ੍ਰੈਲ ਆ ਤੇ ਕੱਲ੍ਹ ਨੂੰ ਵਿਸਾਖੀ ਆ, ਤਾਂ ਕਰਕੇ ਵੀ ਜ਼ਿਆਦਾ ਇਕੱਠ ਆ ਅੰਮ੍ਰਿਤਸਰ ਤੇ ਲੋਕ jallianwala bagh ਵੀ ਘੁੰਮਣ ਆਉਂਦੇ ਨੇ ਤੇ ਫੋਰਨਰ ਬਹੁਤ ਆਉਂਦੇ ਨੇ ਯਾਰ ਇੱਥੇ ਘੁੰਮਣ, ਜ਼ਿਆਦਾਤਰ ਫੋਰਨਰ ਨੇ। ਤੇ ਹੁਣ ਤੁਹਾਨੂੰ ਖੂਹ ਦਿਖਾਉਂਦੇ ਆ, ਜਿਹਦੇ ਵਿੱਚ ਲੋਕਾਂ ਨੇ ਅੰਗਰੇਜ਼ੀ ਹਕੂਮਤ ਤੋਂ ਬਚਣ ਦੇ ਲਈ ਛਾਲਾਂ ਲਗਾ ਦਿੱਤੀਆਂ ਸੀ। ਤੇ ਉਹ ਸਾਹਮਣੇ ਜੀ ਖੂਹ ਦੇ ਦਰਸ਼ਨ ਕਰ ਰਹੇ ਹੋ, ਜਿਹਦੇ ਵਿੱਚ ਕਿਹਾ ਜਾਂਦਾ ਕਿ ਬਹੁਤ ਹੀ ਲੋਥਾਂ ਭਰ ਚੁੱਕੀਆਂ ਸੀ ਉਸ ਵਕਤ। ਤੇ ਇਹ ਖੂਹ ਸੰਭਾਲ ਕੇ ਰੱਖਿਆ ਹੋਇਆ, ਦੁਬਾਰਾ ਰੈਨੋਵੇਟ ਕੀਤਾ ਗਿਆ ਇਸ ਖੂਹ ਨੂੰ ਵੀ, ਪਰ ਇਹ ਪੁਰਾਣੀ ਇੱਟ ਦੇ ਨਾਲ ਹੀ ਬਣਿਆ ਹੋਇਆ ਖੂਹ ਹੈ ਜੀ। ਇਸ ਨੂੰ ਖੂਨੀ ਖੂਹ ਵੀ ਇਸੇ ਕਰਕੇ ਕਿਹਾ ਜਾਂਦਾ ਜੀ, ਕਿਉਂਕਿ ਖੂਹ ਦੇ ਪਾਣੀ ਦਾ ਰੰਗ ਕਹਿੰਦੇ ਲਾਲ ਹੋ ਗਿਆ ਸੀ ਉਸ ਟਾਈਮ। ਰੋਲਟ ਐਕਟ ਦਾ ਵਿਰੋਧ ਕਰਨ ਲਈ ਇੱਥੇ ਇਕੱਠ ਕੀਤਾ ਗਿਆ ਸੀ। ਆਹ ਦੇਖ ਸਕਦੇ ਹੋ ਜੀ ਗੋਲੀਆਂ ਦੇ ਨਿਸ਼ਾਨ, ਜਿਹੜੇ ਵੀ ਆਲੇ ਦੁਆਲੇ ਕੰਧ 'ਤੇ ਜਾਵਾਂਗੇ ਗੋਲੀਆਂ ਦੇ ਨਿਸ਼ਾਨ ਹੀ ਮਿਲਣਗੇ ਇੱਥੇ। ਤੇ ਕੰਧਾਂ ਕਾਫੀ ਉੱਚੀਆਂ ਸੀ, ਇਸ ਕਰਕੇ ਮਤਲਬ ਕੋਈ ਕ੍ਰੋਸ ਵੀ ਨਹੀਂ ਕਰ ਸਕਿਆ, ਭੱਜ ਵੀ ਨਹੀਂ ਸਕਿਆ। ਇਸ ਤਰ੍ਹਾਂ ਦੇ ਨਿਸ਼ਾਨ ਤੁਹਾਨੂੰ ਕੋਨੇ-ਕੋਨੇ 'ਤੇ ਮਿਲ ਜਾਣਗੇ। ਤੇ ਇੱਕ ਗੱਲ ਹੋਰ ਦੱਸ ਦਈਏ ਕਿ ਬ੍ਰਿਟੇਨ ਨੇ ਇਸ ਕਤਲੇਆਮ ਲਈ ਕਦੇ ਵੀ ਰਸਮੀ ਤੌਰ 'ਤੇ ਮਾਫੀ ਨਹੀਂ ਮੰਗੀ, ਜੋ ਕਿ ਬਹੁਤ ਬੜੀ।
ਤੇ ਸ਼ਹੀਦ ਊਧਮ ਸਿੰਘ, ਆਪਣਾ ਸਿੱਖ ਯੋਧਾ, ਜਿਸ ਨੇ 20 ਸਾਲ ਮਗਰੋਂ ਜਾ ਕੇ ਜਨਰਲ ਅਡਵਾਇਰ ਨੂੰ ਲੰਡਨ ਦੇ ਵਿੱਚ ਜਾ ਕੇ ਗੋਲੀਆਂ ਮਾਰੀਆਂ ਸੀ, ਉਹ ਵੀ ਇਸ ਖੂਨੀ ਸਾਕੇ ਦੇ ਵਿੱਚ ਇੱਥੇ ਮੌਜੂਦ ਸੀ, ਕਿਉਂਕਿ ਉਹ ਅੰਮ੍ਰਿਤਸਰ ਯਤੀਮਖਾਨੇ ਦੇ ਵਿੱਚ ਮੌਜੂਦ ਸੀ ਤੇ ਉਹਨਾਂ ਦੀ ਡਿਊਟੀ ਜੋ ਵੀ ਇੱਥੇ ਸੰਗਤਾਂ ਆਈਆਂ ਸੀ ਉਹਨਾਂ ਨੂੰ ਪਾਣੀ ਪਿਲਾਉਣ ਦੀ ਲੱਗੀ ਸੀ। ਜਦੋਂ ਉਸਨੇ ਇਹ ਕਤਲੇਆਮ ਹੁੰਦਾ ਦੇਖਿਆ ਤਾਂ ਉਸਦਾ ਖੂਨ ਖੌਲ ਉੱਠ ਗਿਆ ਤੇ ਉਹਨਾਂ ਨੇ ਮਤਲਬ ਮਿੱਟੀ ਦੀ ਕਸਮ ਖਾਧੀ ਸੀ, ਜੋ ਖੂਨ ਨਾਲ ਲਿਬੜੀ ਹੋਈ ਮਿੱਟੀ ਦੀ ਕਸਮ ਖਾਧੀ ਸੀ ਕਿ ਇਸ ਦਾ ਬਦਲਾ ਜ਼ਰੂਰ ਲੈਣਗੇ। ਤੇ ਸ਼ਹੀਦ ਊਧਮ ਸਿੰਘ ਜੀ ਨੇ 20 ਸਾਲ ਮਗਰੋਂ ਲੰਡਨ ਜਾ ਕੇ ਜਨਰਲ ਅਡਵਾਇਰ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਉੱਥੇ ਹੀ ਉਹਨਾਂ ਨੇ ਆਤਮ ਸਮਰਪਣ ਕਰ ਦਿੱਤਾ ਤੇ ਬਾਅਦ 'ਚ ਉਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਸੋ ਇਹ ਸ਼ਹੀਦ ਊਧਮ ਸਿੰਘ ਜੀ ਦੀ ਵੀਡੀਓ ਵੀ ਆਪਣੇ YouTube channel ਤੇ ਪਈ ਹੋਈ ਹੈ ਜੀ। ਜੇ ਉਹਨਾਂ ਨੇ ਉਹਨਾਂ ਦੇ ਪੁਰਾਤਨ ਘਰ ਦੇ ਦਰਸ਼ਨ ਕਰਨੇ ਹੋਣ ਜਾਂ ਉਹਨਾਂ ਦੀ ਜੀਵਨੀ ਬਾਰੇ ਸਾਰੀਆਂ ਗੱਲਾਂ ਬਾਤਾਂ ਉਸ ਬਲੌਗ ਦੇ ਵਿੱਚ ਮੌਜੂਦ ਨੇ। ਸੋ ਤੁਸੀਂ ਜਾ ਕੇ ਆਪਣੇ ਚੈਨਲ ਤੇ ਜਾ ਕੇ ਉਹ ਵੀਡੀਓ ਵੀ ਦੇਖ ਸਕਦੇ ਹੋ। ਤੇ ਇੱਕ ਹੋਰ ਜੀ, ਇੱਥੇ ਇੱਕ ਪੁਰਾਤਨ ਮਤਲਬ ਗੁਰਦੁਆਰਾ ਟਾਈਪ ਜਾਂ ਕੋਈ ਮਸਜਿਦ ਜਾਂ ਮਸਜਿਦ ਸੀ ਉਸ ਟਾਈਮ, ਤੇ ਉਹ ਤਾਂ ਢਹਿ ਢੇਰੀ ਹੋ ਚੁੱਕੀ ਹੈ ਤੇ ਉਸਦੇ ਬਿਲਕੁਲ ਸੇਮ ਇੱਥੇ ਬਣਾ ਦਿੱਤਾ ਗਿਆ, ਪਰ ਉਹ ਕੰਧਾਂ ਹਜੇ ਵੀ ਮੌਜੂਦ ਨੇ ਤੇ ਉਹਨਾਂ ਵਿੱਚ ਵੀ ਗੋਲੀਆਂ ਲੱਗੀਆਂ ਸੀ। ਜਦੋਂ ਵੀ ਆਪਾਂ ਕੋਈ ਵੀ ਫਿਲਮ ਜਾਂ ਕੋਈ ਵੀ ਮੂਵੀ ਦੇਖਦੇ ਹਾਂ ਤਾਂ ਉਹਦੇ ਵਿੱਚ ਇਸ ਇਮਾਰਤ ਦਾ ਜ਼ਿਕਰ ਜ਼ਰੂਰ ਆਉਂਦਾ ਜਾਂ ਦਿਖਾਇਆ ਜਾਂਦਾ ਜੀ ਸੇਮ। ਤੇ ਤੁਹਾਨੂੰ ਗੋਲੀਆਂ ਦੇ ਨਿਸ਼ਾਨ ਇਸ 'ਚ ਵੀ ਲੱਗੇ ਹੋਏ ਨੇ, ਉਹ ਵੀ ਦਿਖਾਉਂਦੇ ਹਾਂ। ਥੋੜ੍ਹਾ ਥੋੜ੍ਹਾ ਰੈਨੋਵੇਟ ਕੀਤਾ ਗਿਆ ਜ਼ਰੂਰ, ਕਿਉਂਕਿ ਟਾਈਮ ਕਾਫੀ ਹੋ ਗਿਆ। ਆਹ ਦੇਖ ਸਕਦੇ ਹੋ ਜੀ ਤੁਸੀਂ, ਗੋਲੀਆਂ ਦੇ ਨਿਸ਼ਾਨ ਹਜੇ ਵੀ ਮੌਜੂਦ ਨੇ। ਇੱਕ ਇਤਿਹਾਸਕ ਸਥਾਨ ਹੈ ਜੀ, ਹੁਣ ਸਾਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ।
ਤੇ ਇਹ ਜੀ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਸਤੰਭ ਬਣਾਇਆ ਗਿਆ। ਤੇ ਇਹ ਜੀ ਸ਼ਹੀਦਾਂ ਦੇ ਨਾਲ ਸੰਬੰਧਿਤ ਸਤੰਭ ਬਣਾਏ ਗਏ ਨੇ। ਇਹ ਸਾਈਡ ਤੇ ਨੇ, ਬਹੁਤ ਘੱਟ ਲੋਕ ਇਹਨਾਂ ਨੂੰ ਦੇਖ ਕੇ ਜਾਂਦੇ ਨੇ। ਤੇ ਆਹ ਸ਼ਹੀਦ ਭਗਤ ਸਿੰਘ ਜੀ ਦਾ, ਤੇ ਜੋ ਵੀ ਉਸ ਸਮੇਂ ਦੇ ਮਹਾਨ ਸ਼ਖਸੀਅਤਾਂ ਸੀ ਜਿਨ੍ਹਾਂ ਨੇ ਆਪਣੇ ਲਈ ਜਾਨਾਂ ਵਾਰੀਆਂ ਤੇ ਪ੍ਰਾਣ ਤਿਆਗ ਦਿੱਤੇ, ਉਹਨਾਂ ਦੇ ਨਾਲ ਸੰਬੰਧਿਤ ਨੇ ਜੀ ਇਹ। ਤੇ ਹੁਣ ਆਰਟ ਗੈਲਰੀ ਦੂਜੀ 'ਚ ਜਾਂਦੇ ਹਾਂ ਜੀ ਆਪਾਂ, ਤੇ ਇੱਥੇ ਦੇਖਦੇ ਹਾਂ ਵੀ ਅੰਦਰ ਕੀ ਹੈ। ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ। ਤੇ ਆਹ ਨੇ ਜੀ ਸਾਰੀਆਂ ਮਤਲਬ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਨੇ, ਜਿਹੜੇ ਆਪਣੇ ਮਹਾਨ ਸਿੱਖ ਯੋਧੇ ਹੋਏ ਨੇ।
ਤੇ ਬੀਬੀਆਂ, ਬੱਚੇ, ਬਜ਼ੁਰਗ ਵੀ ਇਸ ਸ਼ਹਾਦਤ ਦੇ ਵਿੱਚ ਮੌਜੂਦ ਸੀ, ਜੋ ਕਿ ਆਪਣੇ ਲਈ ਜਿਨ੍ਹਾਂ ਨੇ ਜਾਨਾਂ ਵਾਰ ਦਿੱਤੀਆਂ। ਪੰਜਾਬ ਦੇ ਮਹਾਨ ਸ਼ਹੀਦ ਤੇ ਉਸ ਸਮੇਂ ਨੂੰ ਬਿਆਨ ਕਰਦੇ ਇਹ ਤਸਵੀਰਾਂ। ਤੇ ਹੁਣ ਤੁਹਾਨੂੰ ਉਹ ਭਾਂਡਾ ਵੀ ਦਿਖਾਉਣਾ ਜਿਹਦੇ ਵਿੱਚ ਸ਼ਹੀਦ ਊਧਮ ਸਿੰਘ ਜੀ ਦੀਆਂ ਅਸਥੀਆਂ ਨੂੰ ਭਾਰਤ ਲਿਆਂਦਾ ਗਿਆ ਸੀ। ਇਹ ਹੈ ਜੀ ਉਹ ਪਵਿੱਤਰ ਭਾਂਡਾ, ਲਿਖਿਆ ਵੀ ਹੋਇਆ ਜੀ ਇੱਥੇ ਆਹ ਸ਼ਹੀਦ ਊਧਮ ਸਿੰਘ ਜੀ ਦੀ ਓਰੀਜਨਲ ਫੋਟੋ ਆ, ਤੁਸੀਂ ਵੀ ਪੜ੍ਹ ਸਕਦੇ ਹੋ। 19 ਜੁਲਾਈ 1974 ਈਸਵੀ ਨੂੰ ਇਹਨਾਂ ਦੀਆਂ ਅਸਥੀਆਂ ਨੂੰ ਇੰਡੀਆ ਦੇ ਵਿੱਚ ਲਿਆਂਦਾ ਗਿਆ ਸੀ, ਜੋ ਕਿ ਸੁਨਾਮ ਵਿਖੇ ਪੂਰੇ ਸਤਿਕਾਰ ਸਹਿਤ ਉਹਨਾਂ ਨੂੰ ਅਸਥੀਆਂ ਨੂੰ ਦਫਨਾਇਆ ਗਿਆ ਤੇ ਅੱਜ ਵੀ ਉੱਥੇ ਸਮਾਰਕ ਬਣਿਆ ਹੋਇਆ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਤੇ। ਸਟੇਡੀਅਮ ਦੇ ਵਿੱਚ ਸਮਾਰਕ ਬਣਿਆ ਹੋਇਆ ਜੀ, ਜਿੱਥੇ ਅਸਥੀਆਂ ਨੂੰ ਸਤਿਕਾਰ ਸਹਿਤ ਸੰਸਕਾਰ ਕੀਤਾ ਗਿਆ ਸੀ। ਇਹ ਸੀ ਜੀ jallianwala ਦਾ ਇਤਿਹਾਸ। ਸੋ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਅਗਲੀਆਂ ਵੀਡੀਓ ਵੀ ਅੰਮ੍ਰਿਤਸਰ ਨਾਲ ਰਿਲੇਟਡ ਜੋ ਵੀ ਹਿਸਟਰੀਕਲ ਪਲੇਸ ਨੇ ਉਹਨਾਂ ਦੇ ਨਾਲ ਆਉਣਗੀਆਂ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਬੁਲਾਉਣੇ ਆ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।